Waheguru ji ਕਾ khalsa, waheguru ਜੀ ਕੀ ਫਤਿਹ।
ਮਾਲੀ ਗਉੜਾ ਮਹੱਲਾ ਪੰਜਵਾ। ਇਹੀ ਹਮਾਰੈ ਸਫਲ ਕਾਜ, ਆਪਣੇ ਦਾਸ ਕੋ ਲੇਹੁ ਨਿਵਾਜ। ਰਹਾਉ। ਹੇ ਪਰਮੇਸ਼ਰ, ਸਾਡਾ ਤਾਂ ਇਹੋ ਆਪ ਜੀ ਦਾ ਨਾਮ ਸਾਰੇ ਕਾਰਜ ਸਫਲ ਸਫਲੇ ਕਰਨ ਵਾਲਾ ਹੈ। ਸਾਨੂੰ ਆਪ ਦੇ ਦਾਸ ਸੇਵਕਾਂ ਨੂੰ ਨਿਵਾਜਣਾ ਕਰੋ, ਕਿਰਪਾ ਕਰਕੇ ਨਾਮ ਦੀ ਖੁਰਾਕ ਖਵਾ ਕੇ ਪਾਲ ਲੈਣਾ ਕਰੋ, ਪਾਲਣਾ ਕਰੋ, ਨਾਮ ਅੰਮ੍ਰਿਤ ਦੀ ਦਾਤ ਦੇ ਕੇ ਨਿਵਾਜ ਕਹੀਏ ਵਡਿਆ ਲੈਣਾ ਕਰੋ। ਰਹਾਉ। ਚਰਨ ਸੰਤ ਹੈ ਮਾਥ ਮੋਰ, ਨੈਣ ਦਰਸ ਪੇਖੋ ਨਿਸ ਭੋਰ। ਹੇ ਪਰਮੇਸ਼ਰ, ਮੇਰਾ ਮਾਥ ਮਸਤਕ ਤੇਰੇ ਸੰਤਾਂ ਭਗਤਾਂ ਦੇ ਚਰਨਾਂ 'ਤੇ ਟਿਕਿਆ ਰਹੇ ਅਤੇ ਨਿਸ ਰਾਤ ਤੇ ਭੌਰ ਕਹੀਏ ਸਵੇਰ ਦਿਨ ਦਾ ਸਮਾਂ, ਰਾਤ ਦੇ ਆਉਣ ਵੇਲੇ, ਸ਼ਾਮ ਦੇ ਵਕਤ ਵੀ ਤੇ ਸਵੇਰੇ ਦਿਨ ਚੜ੍ਹਦੇ ਨਾਲ ਵੀ ਮੈਂ ਉਹਨਾਂ ਤੇਰੇ ਪਿਆਰੇ ਸੰਤਾਂ ਭਗਤਾਂ ਦੇ ਨੈਣ ਅੱਖਾਂ ਨਾਲ ਦਰਸ਼ਨ ਵੇਖਣਾ ਕਰਾਂ। ਹਸਤ ਹਮਰੇ ਸੰਤ ਟਹਿਲ, ਪ੍ਰਾਨ ਮਨ ਧਨ ਸੰਤ ਬਹਿਲ। ਸਾਡੇ ਹਸਤ ਹੱਥ ਕੀ ਸ਼ਾਂਤ ਆਤਮਾ ਵਾਲੇ ਪੁਰਖਾਂ ਗੁਰਾਂ ਦੀ ਟਹਿਲ ਸੇਵਾ ਕਰਨ ਵਿੱਚ ਲੱਗੇ ਰਹਿਣ। ਅਰਥਾਤ ਜਿਵੇਂ ਸੰਤ ਬਾਬਾ ਬਿਸ਼ਨ ਸਿੰਘ ਜੀ ਮਰਾਲੇ ਵਾਲੇ ਸਿੰਘਾਂ ਨੂੰ ਕਹਿਆ ਕਰਦੇ ਸਨ ਕਿ ਭਾਈ ਮਨ ਨਾਮ ਜਪਣ ਨਾਲ ਨਿਰਮਲ ਹੁੰਦਾ ਅਤੇ ਤਨ ਹੱਥਾਂ ਨਾਲ ਸੇਵਾ ਕਰਕੇ ਨਿਰਮਲ ਹੁੰਦੇ ਹਨ। ਸਾਡੇ ਪ੍ਰਾਨ ਮਨ ਤੇ ਧਨ ਬਹੁਲ ਕਹੀਏ ਬਹਿਲ ਕਹੀਏ ਬਹੁਲਤਾ ਕਰਕੇ ਸੰਤਾਂ ਭਗਤਾਂ ਦੀ ਸੇਵਾ ਵਿੱਚ ਲੱਗਣ। ਸੰਤ ਸੰਗ ਮੇਰੇ ਮਨ ਕੀ ਪ੍ਰੀਤ, ਸੰਤ ਗੁਣ ਬਸਹਿ ਮੇਰੈ ਚੀਤ। ਹੇ ਪਰਮੇਸ਼ਰ, ਐਸੀ ਕਿਰਪਾ ਦਇਆ ਦ੍ਰਿਸ਼ਟੀ ਕਰੋ ਕਿ ਸਤਸੰਗ ਸੰਤ ਜਨਾਂ ਦੀ ਸੰਗਤ ਵਿੱਚ ਮੇਰੇ ਮਨ ਦੀ ਪ੍ਰੀਤੀ ਲੱਗੀ ਰਹੇ। ਜਿਹੜੇ ਸੰਤ ਜਨਾਂ ਦੇ ਵਿੱਚ ਸਾਰਿਆਂ ਉੱਤੇ ਤਰਸ ਕਰਨਾ, ਸਭ ਦੀ ਰੱਖਿਆ ਕਰਨੀ ਇਤਿਆਦਿ ਗੁਣ ਹਨ, ਇਹ ਗੁਣ ਮੇਰੇ ਵੀ ਚਿੱਤ ਵਿੱਚ ਆ ਕੇ ਵਸ ਜਾਣਾ ਕਰਨ। ਸੰਤ ਆਗਿਆ ਮਨਹਿ ਮੀਠ, ਮੇਰਾ ਕਮਲ ਬਿਗਸੈ ਸੰਤ ਡੀਠ। ਜੋ ਸ਼ਾਂਤ ਆਤਮਾ ਵਾਲੇ ਪੁਰਖਾਂ ਗੁਰਾਂ ਦੀ ਸਿਮਰਨ ਭਜਨ ਭਗਤੀ ਆਦਿ ਕਰਨ ਦੀ ਆਗਿਆ ਹੈ, ਉਹ ਮੇਰੇ ਮਨੈ ਮਨ ਵਿੱਚ ਮੀਠ ਮਿੱਠੀ ਪਿਆਰੀ ਲੱਗੇ। ਸ਼ਾਂਤ ਆਤਮਾ ਵਾਲੇ ਪੁਰਖਾਂ ਗੁਰਾਂ ਦੇ ਦਰਸ਼ਨ ਵੇਖ ਕੇ ਮੇਰਾ ਹਿਰਦਾ ਕਵਲ ਜਿਹੜਾ ਬਿਗਸੈ ਖਿੜ ਜਾਵੇ। ਸੰਤ ਸੰਗ ਮੇਰਾ ਹੋਇ ਨਿਵਾਸ, ਸੰਤਨ ਕੀ ਮੋਹਿ ਬਹੁਤ ਪਿਆਸ।
ਐਸੀ ਕਿਰਪਾ ਕਰੋ ਕਿ ਸੰਤਾਂ ਦੀ ਸੰਗਤ ਵਿੱਚ ਮੇਰਾ ਨਿਵਾਸ ਵਾਸਾ ਹੋਵੇ। ਸੰਤਾਂ ਦੀ ਸੰਗਤ ਦੇ ਵਿੱਚ ਮਿਲਣੇ ਕਰਕੇ ਮੇਰਾ ਚਿੱਤ ਜਿਹੜਾ ਵਾ ਨਿਵਾਸ ਵਾਸ ਵਾਸ਼ਨਾ ਤੋਂ ਨੇ ਕਹੀਏ ਰਹਿਤ ਹੋ ਜਾਵੇ। ਹੇ ਪਰਮੇਸ਼ਰ, ਸੰਤਾਂ ਮਹਾਤਮਾ ਗੁਰੂ ਦੇ ਦਰਸ਼ਨ ਕਰਨ ਦੀ ਮੇਰੇ ਮਨ ਵਿੱਚ ਬਹੁਤ ਅਤਿਅੰਤ ਹੀ ਪਿਆਸ ਤ੍ਰੇਹ ਇੱਛਾ ਲੱਗੀ ਹੋਈ ਹੈ, ਇਹ ਪੂਰੀ ਕਰੋ। ਸੰਤ ਬਚਨ ਮੇਰੇ ਮਨਹਿ ਮੰਤ, ਸੰਤ ਪ੍ਰਸਾਦ ਮੇਰੇ ਬਿਖੈ ਹੰਤ। ਹਾਂ, ਸੰਤ ਮਹਾਤਮਾ ਜਨਾਂ ਦੇ ਗੁਰਾਂ ਦੇ ਬਚਨ ਵਾਕ ਮੇਰੇ ਮਨੈ ਮਨ ਵਿੱਚ ਮੰਤਰ ਰੂਪ ਹਨ। ਜਿਵੇਂ ਸੱਪ ਨੂੰ ਵਸ ਕਰਨ ਵਾਸਤੇ ਮੰਤਰ ਹੁੰਦਾ ਨਾ, ਇਉਂ ਸੰਤਾਂ ਦੇ ਬਚਨ ਮੇਰੇ ਮਨ ਰੂਪੀ ਸੱਪ ਨੂੰ ਵਸ ਕਰਨ ਲਈ ਸ਼੍ਰੋਮਣੀ ਮੰਤਰ ਹਨ। ਮਨ ਵਿੱਚੋਂ ਵਿਕਾਰਾਂ ਰੂਪੀ ਜ਼ਹਿਰ ਨੂੰ ਮੇਟਣ ਵਾਸਤੇ ਮੰਤਰ ਦੀ ਨਿਆਈ ਹਨ। ਮਹਾਤਮਾ ਜਨਾਂ ਗੁਰਾਂ ਦੀ ਪ੍ਰਸਾਦ ਕਿਰਪਾ ਕਰਕੇ ਹੀ ਮੇਰੇ ਅੰਦਰੋਂ ਸ਼ਬਦ ਸਪਰਸ਼ ਰੂਪ ਰਸ ਗੰਧ ਆਦਿ ਵਿਸ਼ੇ ਨਾਸ਼ ਹੋ ਗਏ ਹਨ। ਮੁਕਤ ਜੁਗਤ ਏਹਾ ਨਿਧਾਨ, ਪ੍ਰਭ ਦਇਆਲ ਮੋਹਿ ਦੇਵਹੁ ਦਾਨ। ਹੇ ਪਰਮੇਸ਼ਰ, ਅਸੀਂ ਤਾਂ ਮੁਕਤੀ ਦੀ ਜੁਗਤ ਜੁਗਤੀ ਸਾਧ ਸੰਗਤ ਹੀ ਸਮਝਦੇ ਹਾਂ ਅਤੇ ਇਹੋ ਹੀ ਨੌ ਨਿਧੀਆਂ ਦਾ ਨਿਧਾਨ ਖਜ਼ਾਨਾ ਸਮਝਦੇ ਹਾਂ ਵਾ ਰਿੱਧੀਆਂ ਦੀ ਪ੍ਰਾਪਤੀ ਰੂਪ ਖਜ਼ਾਨਾ ਸਮਝਦੇ ਹਾਂ। ਹੇ ਦਿਆਲੂ ਕਿਰਪਾਲੂ ਪਰਮੇਸ਼ਰ, ਕਿਰਪਾ ਕਰਕੇ ਮੈਨੂੰ ਸਾਧ ਸੰਗਤ ਦੀ ਪ੍ਰਾਪਤੀ ਰੂਪ ਨਾਮ ਦਾ ਦਾਨ ਬਖਸ਼ ਦੇਣਾ ਕਰ। ਨਾਨਕ ਕਉ ਪ੍ਰਭ ਦਇਆ ਧਾਰ, ਚਰਨ ਸੰਤਨ ਕੇ ਮੇਰੇ ਮੇਰੇ ਹਿਰਦੇ ਮਝਾਰ। ਸਤਿਗੁਰੂ ਸਾਹਿਬ ਜੀ ਕਥਨ ਕਰਦੇ ਹਨ ਕਿ ਹੇ ਪਰਮੇਸ਼ਰ, ਮੇਰੇ ਉੱਤੇ ਦਇਆ ਕਿਰਪਾ ਦ੍ਰਿਸ਼ਟੀ ਧਾਰਨਾ ਕਰੋ। ਸੰਤਨ ਸਾਸ ਗਿਰਾਸ ਨਾਮ ਜਪਣ ਵਾਲੇ ਗੁਰਮੁਖ ਜਨਾਂ ਦੇ ਚਰਨ ਮੇਰੇ ਹਿਰਦੇ ਵਿੱਚ ਮਝਾਰ ਕਹੀਏ ਟਿਕੇ ਰਹਿਣ, ਭਾਵ ਮੈਂ ਹਰ ਵਕਤ ਚਰਨਾਂ ਦੇ ਧਿਆਨ ਵਿੱਚ ਜੁੜਿਆ ਰਹਾਂ। ਮਾਲੀ ਗਉੜਾ ਮਹੱਲਾ ਪੰਜਵਾ। ਸਤਿਗੁਰੂ ਜੀ ਪਰਮੇਸ਼ਰ ਕਿੱਥੇ ਰਹਿੰਦਾ ਇਹ ਪ੍ਰਸ਼ਨ ਕੀਤਾ ਹੈ ਜਗਿਆਸੂ ਨੇ। ਪਾਤਸ਼ਾਹ ਉੱਤਰ ਦੇ ਰਹੇ, ਸਭ ਕੈ ਸੰਗੀ ਨਾਹੀ ਦੂਰ, ਕਰਨ ਕਰਾਵਨ ਹਾਜ਼ਰਾ ਹਜੂਰ ਰਹਾਉ। ਹੇ ਭਾਈ, ਪਰਮੇਸ਼ਰ ਸਾਰਿਆਂ ਦੇ ਸੰਗ ਨਾਲ ਅੰਗ ਸੰਗ ਹੋ ਕੇ, ਭਾਵ ਸਾਰਿਆਂ ਦੇ ਅੰਤঃਕਰਨ ਦੇ ਅੰਦਰ ਨਿਵਾਸ ਕਰਦਾ ਹੈ। ਸਾਰਿਆਂ ਦਾ ਆਤਮਾ ਰੂਪ ਹੋਣ ਕਰਕੇ ਕਿਸੇ ਤੋਂ ਵੀ ਦੂਰ ਨਹੀਂ ਹੈ। ਪਰਮੇਸ਼ਰ ਆਪ ਹੀ ਸਾਰਿਆਂ ਕਾਰਜਾਂ ਨੂੰ ਕਰਨ ਵਾਲਾ ਹੈ ਅਤੇ ਬ੍ਰਹਮਾ ਆਦਿਕਾਂ ਨੂੰ ਵੀ ਪ੍ਰੇਰ ਕੇ ਕਰਾਉਣ ਵਾਲਾ ਆਪ ਹੀ ਹੈ ਅਤੇ ਆਪ ਹੀ ਸਭ ਦੇ ਹਾਜ਼ਰਾ ਹਜੂਰ ਨੇੜੇ ਤੋਂ ਨੇੜੇ ਹੈ ਰਹਾਉ। ਸੁਨਤ ਜੀਉ ਜਾਸ ਨਾਮ ਦੁਖ ਬਿਨਸੇ ਸੁਖ ਕੀਓ ਬਿਸਰਾਮ।
ਜਿਸ ਪਰਮੇਸ਼ਰ ਦਾ ਨਾਮ ਸੁਣ ਕੇ ਆਤਮਿਕ ਜੀਵਨ ਵੱਲ ਜਿਉਂਦੇ ਹੋਈਦਾ, ਜਿਸ ਪਰਮੇਸ਼ਰ ਦੇ ਨਾਮ ਨੂੰ ਸੁਣਨਾ ਤੇ ਜਪਣਾ ਭਗਤ ਜਨਾਂ ਨੇ ਆਪਣਾ ਜੀਵਨ ਰੂਪ ਸਮਝਿਆ ਹੋਇਆ, ਜਿਸ ਨਾਮ ਨੂੰ ਸੁਣ ਕੇ ਪਤੀ ਪਰਮੇਸ਼ਰ ਦੀ ਪ੍ਰਾਪਤੀ ਹੁੰਦੀ ਹੈ। ਸੋ ਜਿਹੜਾ ਪੋਠੋਹਾਰ ਦੀ ਬੋਲੀ ਵਿੱਚ ਪਤੀ ਨੂੰ ਜੀਉ ਕਹਿੰਦੇ ਆ, ਕਹਿੰਦੇ ਜਿਸ ਪਰਮੇਸ਼ਰ ਦਾ ਨਾਮ ਜਪਣ ਕਰਕੇ ਗੁਰਮੁਖ ਜਨਾਂ ਦਾ ਜੰਮਣ ਮਰਨ ਰੂਪੀ ਦੁੱਖ ਬਿਨਸੇ ਨਾਸ਼ ਹੋ ਜਾਂਦਾ ਹੈ। ਪਾਤਸ਼ਾਹ ਫਰਮਾਉਂਦੇ ਆ ਕਿ ਇਸੇ ਤਰ੍ਹਾਂ ਉਹਨਾਂ ਨੇ ਸੁੱਖ ਸਰੂਪ ਵਿੱਚ ਬਿਸਰਾਮ ਟਿਕਾ ਪਾਉਣਾ ਕੀਤਾ ਹੈ, ਇਹ ਸਥਿਤੀ ਪਾਈ ਹੈ। ਸਗਲ ਨਿਧ ਹਰ ਹਰ ਹਰੇ, ਮੋਨ ਜਨ ਤਾ ਕੀ ਸੇਵ ਕਰੇ। ਹੇ ਭਾਈ, ਜੋ ਪਾਪਾਂ ਨੂੰ ਹਰਨ ਵਾਲਾ, ਦੁੱਖਾਂ ਨੂੰ ਹਰਨ ਵਾਲਾ, ਪ੍ਰਮਾਣਗਤ ਸੰਸੇ ਨੂੰ ਹਰਨ ਵਾਲਾ, ਪਰਮੇਗਤ ਸੰਸੇ ਨੂੰ ਹਰਨ ਵਾਲਾ, ਵਿਪਰਜੇ ਬੁੱਧ ਸੰਸੇ ਨੂੰ ਹਰਨ ਵਾਲਾ ਪਰਮੇਸ਼ਰ ਹੈ। ਉਸ ਦਾ ਨਾਮ ਸਾਰੀਆਂ ਨਿੱਧ ਨਿਧੀਆਂ ਦੇ ਦੇਣ ਵਾਲਾ ਹੈ, ਸਾਰੇ ਖਜ਼ਾਨਿਆਂ ਦਾ ਦਾਤਾ ਹੈ। ਮੰਨਣਸ਼ੀਲ ਲੋਕ ਤੇ ਭਗਤ ਜਨ, ਮੁਨੀ ਜਨ ਉਸ ਪਰਮੇਸ਼ਰ ਦੀ ਭਾਉ ਭਗਤੀ ਰੂਪ ਟਹਿਲ ਸੇਵਾ ਕਰਦੇ ਹਨ। ਜਾ ਕੈ ਘਰ ਸਗਲੇ ਸਮਾਹਿ, ਜਿਸ ਤੇ ਬਿਰਥਾ ਕੋਇ ਨਾਹਿ। ਜਿਸ ਪਰਮੇਸ਼ਰ ਦੇ ਸਰੂਪ ਰੂਪੀ ਘਰ ਵਿੱਚ ਉਸ ਦਾ ਸਿਮਰਨ ਕਰਨ ਵਾਲੇ ਸਾਰੇ ਸਮਾ ਕਹੀਏ ਸਮਾਹੇ ਲੀਨ ਹੋ ਜਾਂਦੇ। ਜਿਸ ਪਰਮੇਸ਼ਰ ਦੇ ਸਾਧ ਸੰਗਤ ਰੂਪੀ ਘਰ ਵਿੱਚ ਜਾ ਕੇ ਸਾਰਿਆਂ ਨੂੰ ਸਮਾਹੇ ਸਮਾਹੜਾ ਆਨੰਦ ਪ੍ਰਾਪਤ ਹੁੰਦਾ ਹੈ। ਕਹਿੰਦੇ ਜਿਸ ਵਾਹਿਗੁਰੂ ਦੀ ਸ਼ਰਨ ਵਿੱਚ ਪੈਣ ਤੋਂ ਬਿਰਥਾ ਪੀੜਾ ਕੋਈ ਵੀ ਨਹੀਂ ਰਹਿੰਦੀ, ਕੋਈ ਵੀ ਬਿਰਥਾ ਵਿਅਰਥ ਨਹੀਂ ਜਾਂਦਾ, ਸਭ ਵਰੋਸਾਏ ਜਾਂਦੇ ਆ। ਜੀਅ ਜੰਤਰ ਕਰੇ ਪ੍ਰਤਿਪਾਲ, ਸਦਾ ਸਦਾ ਸੇਵਹੁ ਕਿਰਪਾਲ। ਪਰਮੇਸ਼ਰ ਸਥੂਲ ਜੀਵ ਤੇ ਸੂਖਮ ਜੰਤਰ ਕਹੀਏ ਜੀਵ ਭਾਵ ਬ੍ਰਹਮਾ ਤੋਂ ਲੈ ਕੇ ਮੱਛਰ ਤੱਕ ਸਾਰਿਆਂ ਦੇ ਤਾਈਂ ਪ੍ਰਤਪਾਲ, ਪ੍ਰਤ ਹੁੰਦਾ ਤਾਈਂ, ਪਾਲ ਪਾਲਣਾ ਕਰਨ ਵਾਲਾ ਹੈ। ਹੇ ਭਾਈ, ਇਸ ਲਈ ਸਦਾ ਸਦਾ ਹਮੇਸ਼ਾ ਹਮੇਸ਼ਾ ਲਈ ਕਿਰਪਾਲੂ ਕਿਰਪਾ ਦੇ ਆਲ ਘਰ ਪਰਮੇਸ਼ਰ ਦਾ ਸੇਵਨ ਸਿਮਰਨ ਕਰੋ। ਸਦਾ ਧਰਮ ਜਾ ਕੈ ਦੀਬਾਣ, ਬੇਮੁਹਤਾਜ ਨਹੀਂ ਕਿਛ ਕਾਣ। ਜਿਸ ਪਰਮੇਸ਼ਰ ਦੇ ਦੀਬਾਣ ਦਰਬਾਰ ਵਿੱਚ ਹਮੇਸ਼ਾ ਧਰਮ ਪੁੰਨ ਹੈ, ਸੱਚਾ ਨਿਆਂ ਹੈ, ਧਰਮ ਸੱਚ ਦੀ ਪ੍ਰਾਪਤੀ ਹੈ, ਜਿਸ ਦੇ ਸਾਧ ਸੰਗਤ ਰੂਪੀ ਦਰਬਾਰ ਵਿੱਚ ਸਦਾ ਧਰਮ ਪੁੰਨ ਹੁੰਦਾ ਹੈ, ਧਰਮ ਦਾ ਉਪਦੇਸ਼ ਹੁੰਦਾ ਹੈ, ਜਿਨ੍ਹਾਂ ਦੇ ਤਾਈਂ ਪਰਮੇਸ਼ਰ ਦਾ ਸੱਚਾ ਦੀਬਾਣ ਆਸਰਾ ਪ੍ਰਾਪਤ ਹੋਇਆ ਹੈ, ਉਹ ਸਦਾ ਧਰਮ ਵਿੱਚ ਜੁੜੇ ਰਹਿੰਦੇ ਆ, ਭਾਵ ਸਦਾ ਪਰਉਪਕਾਰ ਕਰਦੇ ਰਹਿੰਦੇ ਹਨ ਅਤੇ ਆਪਾ ਭਾਵ ਮੇਟ ਕੇ ਸਭ ਕੁਝ ਵਾਹਿਗੁਰੂ ਦਾ ਹੀ ਸਮਝਦੇ ਆ। ਉਹ ਪਰਮੇਸ਼ਰ ਬੇਮੁਹਤਾਜ ਬੇਮੁਥਾਜ ਹੈ, ਉਸ ਨੂੰ ਕਿਸੇ ਦੀ ਕੁਝ ਵੀ ਕਾਨ ਕਨੌੜ ਮੁਥਾਜੀ ਨਹੀਂ। ਸਭ ਕਿਛ ਕਰਨਾ ਆਪਨ ਆਪ, ਰੇ ਮਨ ਮੇਰੇ ਤੂੰ ਤਾ ਕੋ ਜਾਪ।
ਉਹ ਪਰਮੇਸ਼ਰ ਆਪਣੇ ਆਪ ਹੀ ਸਾਰਾ ਕੁਝ ਕਰਨ ਵਾਲਾ ਹੈ। ਸਾਰਾ ਕੁਝ ਪਰਮੇਸ਼ਰ ਨੇ ਆਪ ਹੀ ਕਰਨਾ ਕੀਤਾ ਹੈ ਅਤੇ ਸਾਰਿਆਂ ਦਾ ਆਤਮਾ ਰੂਪ ਆਪਨ ਆਪ ਆਪੇ ਆਪ ਚੇਤਨ ਬ੍ਰਹਮ ਹੀ ਹੈ। ਆਪ ਹੀ ਜੀਵ ਰੂਪ ਹੈ, ਆਪ ਹੀ ਸਾਥੀ ਸਰੂਪ ਹੈ, ਆਪ ਹੀ ਈਸ਼ਰ ਰੂਪ ਹੈ, ਆਪ ਹੀ ਸ਼ੁੱਧ ਬ੍ਰਹਮ ਸਰੂਪ ਹੈ। ਰੇ ਤੋਂ ਭਾਵ ਹੇ ਮੇਰੇ ਮਨਾ, ਤੂੰ ਤਾ ਕੋ ਤੁਸ ਉਸ ਵਾਹਿਗੁਰੂ ਦਾ ਜਾਪ ਕਰਿਆ ਕਰ, ਉਸ ਨੂੰ ਹਰ ਵਕਤ ਹਾਜ਼ਰ ਨਾਜ਼ਰ ਜਾਣਨਾ ਕਰ। ਸਾਧ ਸੰਗਤ ਕੋ ਹਉ ਬਲਿਹਾਰ, ਜਾਸ ਮਿਲ ਹੋਵੈ ਉਧਾਰ। ਰਮੇ ਉਸ ਸਾਧ ਸੰਗਤ ਦੇ ਉੱਪਰੋਂ ਹਉ ਅਸੀਂ ਬਲਿਹਾਰ ਕੁਰਬਾਨ ਜਾਂਦੇ ਹਾਂ। ਜਾਸ ਕਹੀਏ ਜਿਸ ਸਾਧ ਸੰਗਤ ਦੇ ਨਾਲ ਮਿਲ ਕੇ ਜੀਵ ਦਾ ਸੰਸਾਰ ਸਮੁੰਦਰ ਤੋਂ ਉਧਾਰ ਹੋ ਜਾਂਦਾ ਹੈ। ਨਾਮ ਸੰਗ ਮਨ ਤਨਹਿ ਰਾਤ, ਨਾਨਕ ਕਉ ਪ੍ਰਭ ਕਰੀ ਦਾਤ। ਨਾਮ ਦੇ ਸੰਗ ਨਾਲ ਹਰ ਵਕਤ ਸਾਡਾ ਮਨ ਵੀ ਤੇ ਤਨ ਵੀ, ਸਰੀਰ ਵੀ ਰਤਿਆ ਹੈ। ਅਸੀਂ ਮਨ ਤਨ ਕਰਕੇ ਨਾਮ ਦੇ ਨਾਲ ਰਤੇ ਹੋਏ ਹਾਂ। ਸਤਿਗੁਰੂ ਸਾਹਿਬ ਜੀ ਕਥਨ ਕਰਦੇ ਕਿ ਸਾਡੇ ਜਨਾਂ ਤਾਈਂ ਪ੍ਰਭੂ ਪਰਮੇਸ਼ਰ ਨੇ ਨਾਮ ਦੀ ਦਾਤ ਦੇਣਾ ਕੀਤੀ ਹੈ, ਸਮਰੱਥ ਗੁਰਾਂ ਨੇ ਨਾਮ ਦੀ ਦਾਤ ਦੇਣਾ ਕੀਤੀ ਹੈ। ਮਾਲੀ ਗਉੜਾ ਮਹੱਲਾ ਪੰਜਵਾ ਦੁਪਦੇ ਇੱਕ ਓੰਕਾਰ ਸਤਿਗੁਰ ਪ੍ਰਸਾਦ। ਰਾਗ ਮਾਲੀ ਗਉੜੇ ਵਿੱਚ ਮਹੱਲਾ ਪੰਜਵਾਂ, ਪੰਜਵੇਂ ਸਰੂਪ ਸਤਿਗੁਰੂ ਧੰਨ ਸ੍ਰੀ ਗੁਰੂ ਅਰਜਨ ਦੇਵ ਸਾਹਿਬ ਮਹਾਰਾਜ ਜੀ ਦੁਪਦੇ ਕਹੀਏ ਦੋ ਪਦਿਆਂ ਵਾਲੇ ਪਹਿਲਾ ਮੰਗਲ ਕਰਦਿਆਂ ਸ਼ਬਦ ਉਚਾਰਨ ਕਰਦੇ ਆ। ਇੱਕ ਓੰਕਾਰ, ਇੱਕ ਜੋ ਅਦੁੱਤੀ ਪਰਮੇਸ਼ਰ ਹੈ, ਓੰਕਾਰ ਸਾਰਿਆਂ ਦਾ ਪ੍ਰਕਾਸ਼ਕ, ਜੋ ਸਤਿਗੁਰਾਂ ਦੀ ਪ੍ਰਸਾਦ ਕਹੀਏ ਕਿਰਪਾ ਕਰਕੇ ਪ੍ਰਾਪਤ ਹੁੰਦਾ ਹੈ। ਹਰ ਸਮਰੱਥ ਕੀ ਸਰਨਾ, ਹੇ ਭਾਈ ਅਸੀਂ ਤਾਂ ਸਮਰੱਥ ਸਰਬ ਸ਼ਕਤੀਵਾਨ ਪਰਮੇਸ਼ਰ ਦੀ ਓਟ ਵਿੱਚ ਸਰਨਾ ਵਿੱਚ ਆਪਣੇ ਆਪ ਨੂੰ ਪਾਉਣਾ ਕੀਤਾ ਹੈ। ਜੀਉ ਪਿੰਡ ਧਨ ਰਾਸ ਮੇਰੀ, ਪ੍ਰਭ ਏਕ ਕਾਰਨ ਕਰਨਾ ਰਹਾਉ। ਹਾਂ, ਸੂਖਮ ਸਰੀਰ, ਪਿੰਡ ਸਥੂਲ ਸਰੀਰ, ਧਨ ਤੇ ਮੇਰੀ ਸ਼ੁਭ ਗੁਣਾਂ ਦੀ ਰਾਸ ਪੂੰਜੀ ਵੀ ਉਹ ਪਰਮੇਸ਼ਰ ਹੀ ਹੈ ਅਤੇ ਇੱਕੋ ਪਰਮੇਸ਼ਰ ਹੀ ਸਾਰਿਆਂ ਕਾਰਜਾਂ ਦੇ ਕਰਨ ਵਾਲਾ ਸਮਰੱਥ ਹੈ ਰਹਾਉ। ਸਿਮਰ ਸਿਮਰ ਸਦਾ ਸੁਖ ਪਾਈਐ, ਜੀਵਣੈ ਕਾ ਮੂਲ। ਸਿਮਰਨੇ ਜੋਗ ਵਾਹਿਗੁਰੂ ਦਾ ਸਿਮਰਨ ਕਰਕੇ ਹੀ ਹਮੇਸ਼ਾ ਸੁਖ ਪਾਉਣਾ ਕਰੀਦਾ, ਕਿਉਂਕਿ ਉਸ ਪਰਮੇਸ਼ਰ ਦਾ ਨਾਮ ਹੀ ਜੀਵਨ ਹੈ, ਜ਼ਿੰਦਗੀ ਦਾ ਅਸਲੀ ਮੂਲ ਮੁੱਢ ਹੈ। ਰਵ ਰਹਿਆ ਸਰਬੱਤ ਠਾਈ, ਸੂਖਮ ਅਸਥੂਲ।
ਹਾਂ, ਸਵਰਗ ਲੋਕ, ਮਾਤ ਲੋਕ, ਬ੍ਰਹਮ ਲੋਕ, ਪਤਾਲ ਲੋਕ ਆਦਿ ਸਾਰੇ ਜਗ੍ਹਾ ਵਿੱਚ ਹੀ ਪਰਮੇਸ਼ਰ ਰਵ ਰਿਹਾ, ਉਹ ਵਿਆਪਕ ਹੋ ਰਿਹਾ ਹੈ। ਤੇ ਸੂਖਮੋ ਸੂਖਮ ਭਾਵ ਹਿਰਨ ਗਰਭ ਆਦਿ ਤੇ ਸਥੂਲ ਵਿਰਾਟ ਆਦਿ ਵਿੱਚ ਵੀ ਉਹ ਪਰਮੇਸ਼ਰ ਹੀ ਵਿਆਪਕ ਹੈ। ਆਲ ਜਾਲ ਵਿਕਾਰ ਤਜ ਸਭ, ਹਰ ਗੁਨਾ ਨਿਤ ਗਾਉ। ਹੇ ਭਾਈ, ਆਲ ਘਰ ਦੇ ਜਾਲ ਬੰਧਨ, ਆਲ ਔਲਾਦ ਭਾਵ ਪੁੱਤਰੀ ਤੋਂ ਵਧੀ ਦੋਹਤਰੇ ਆਦਿ ਔਲਾਦ, ਜਾਲ ਭਾਵ ਪੁੱਤਰ ਤੋਂ ਵਧੀ ਹੋਈ ਪੁੱਤ ਪੋਤਰੇ ਆਦਿ ਔਲਾਦ ਦੇ ਬੰਧਨ, ਸਰੀਰ ਰੂਪੀ ਘਰ ਵਿੱਚ ਪਏ ਹੋਏ ਦੇਹ ਅਧਿਆਸ ਰੂਪੀ ਬੰਧਨ ਤੇ ਕਾਮ ਕ੍ਰੋਧ ਆਦਿ ਸਾਰੇ ਵਿਕਾਰਾਂ ਦਾ ਤਜ ਤਿਆਗ ਕਰਕੇ ਪਰਮੇਸ਼ਰ ਦੇ ਗੁਣਾਂ ਨੂੰ ਨਿਤਾ ਪ੍ਰਤੀ ਗਾਇਆ ਕਰ। ਕਰ ਜੋੜ ਨਾਨਕ ਦਾਨ ਮੰਗੈ, ਦੇਹ ਆਪਣਾ ਨਾਉ। ਸਤਿਗੁਰੂ ਸਾਹਿਬ ਜੀ ਕਥਨ ਕਰਦੇ ਹਨ ਕਿ ਹੇ ਭਾਈ, ਪਰਮੇਸ਼ਰ ਦੇ ਸਨਮੁਖ ਆਪਣੇ ਦੋਵੇਂ ਪ੍ਰਤੱਖ ਵਾ ਮਨ ਬੁੱਧ ਰੂਪੀ ਕਰ ਹੱਥ ਜੋੜ ਕੇ ਇਹੋ ਦਾਨ ਮੰਗਣਾ ਕਰ ਕਿ ਹੇ ਪਰਮੇਸ਼ਰ, ਮੈਨੂੰ ਆਪ ਦਾ ਅੰਮ੍ਰਿਤ ਨਾਮ ਦੇਣਾ ਕਰੋ। ਵਾਹਿਗੁਰੂ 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 ਜੀ ਕਾ khalsa, ਵਾਹਿਗੁਰੂ ਜੀ ਕੀ ਫਤਿਹ।